ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਸੁੱਦੇਵਾਲ ਦੀ ਵਿਦਿਆਰਥਣ ਹਾਂ। ਮੈਂ ਆਪ ਸਾਰਿਆਂ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮਾਪੇ। ਮਾਪਿਆਂ ਨੇ ਦਿੱਤਾ ਸਾਨੂੰ ਜੀਵਨ ਦਾਨ, ਸਾਡੇ ਲਈ ਹੈ ਇਹ ਵਰਦਾਨ। ਗੋਦੀ ਚੁੱਕ ਚੁੱਕ ਖਿਡਾਉਂਦੇ ਸਾਨੂੰ, ਸਾਡੇ ਮਾਪਿਆਂ 'ਤੇ ਮਾਣ ਸਾਨੂੰ। ਜਿਹੜੀ ਹੁੰਦੀ ਰੁੱਖ ਦੀ ਛਾਂ, ਮਾਪਿਆਂ ਤੋਂ ਗੂੜ੍ਹੀ ਹੁੰਦੀ ਨਾ। ਜਿਹੜੀ ਹੁੰਦੀ ਰੁੱਖ ਦੀ ਛਾਂ, ਮਾਪਿਆਂ ਤੋਂ ਗੂੜ੍ਹੀ ਹੁੰਦੀ ਨਾ। ਮਾਂ ਦੀ ਕੀ ਮੈਂ ਸਿਫਤ ਕਰਾਂ, ਮਾਂ ਦੀ ਕੀ ਮੈਂ ਸਿਫਤ ਕਰਾਂ, ਮਾਂ ਤਾਂ ਸੰਘਣੀ ਛਾਂ ਦੋਸਤੋ। ਦੁਨੀਆ ਦਾ ਹਰ ਰਿਸ਼ਤਾ ਬਦਲੇ, ਦੁਨੀਆ ਦਾ ਹਰ ਰਿਸ਼ਤਾ ਬਦਲੇ, ਪਰ ਕਦੇ ਨਾ ਬਦਲੇ ਮਾਂ ਦੋਸਤੋ। ਮਾਂ ਬਿਨਾਂ ਕੋਈ ਘਰ ਨਾ ਬਣਦਾ, ਪਿਓ ਬਿਨਾਂ ਨਾ ਕੋਈ ਤਾਜ। ਮਾਂ ਦੇ ਸਿਰ 'ਤੇ ਐਸ਼ਾਂ ਹੁੰਦੀਆਂ, ਪਿਓ ਦੇ ਸਿਰ 'ਤੇ ਰਾਜ। ਮਾਂ ਦੇ ਸਿਰ 'ਤੇ ਐਸ਼ਾਂ ਹੁੰਦੀਆਂ, ਪਿਓ ਦੇ ਸਿਰ 'ਤੇ ਰਾਜ। ਧੰਨਵਾਦ।